ਰਾਮ ਮੰਦਰ ਸ੍ਰੀ ਸਾਗੂ ਰਾਮ ਸਿੰਘ ਜੀ, ਫੁਲਵਾੜੀ ਰਾਮ ਮੰਦਰ ਦੀ ਖਰਾਸ, ਸਾਗੂ ਰਾਮ ਸਿੰਘ ਜੀ ਦਾ ਖਰਾਸ। ਇਹ ਖਰਾਸ ਬਹੁਤ ਪੁਰਾਣਾ ਏ। ਇਹ ਖੂਹੀ ਖੂਹੀ ਬਹੁਤ ਪੁਰਾਣੀ ਸਾਗੂ ਰਾਮ ਸਿੰਘ ਦੀ, ਦੋ ਸੌ ਸਾਲ ਤੋਂ ਪੁਰਾਣੀ ਖੂਹੀ। ਗੱਡਾ ਗੱਡਾ ਗੁਰੂ ਰਾਮ ਸਿੰਘ ਦਾ ਦੋ ਸੌ ਸਾਲ ਤੋਂ ਪੁਰਾਣਾ ਖੱਡਾ ਗੱਡਾ ਬਣਿਆ ਹੋਇਆ ਉਸੇ ਲੁੱਕ ਦੇ ਵਿੱਚ, ਪਿੱਤਲ ਦੇ ਜੜੇ ਹੋਏ ਕੋਕੇ, ਪਿੱਤਲ ਦੀਆਂ ਮੋਰਨੀਆਂ, ਇੰਨਾ ਸੋਹਣਾ ਗੱਡਾ ਬਣਿਆ। ਅੱਜ ਵੀ ਇਹ ਦਰਸ਼ਨ ਦਿੰਦਾ ਹੈ ਗੱਡਾ ਗੁਰੂ ਰਾਮ ਸਿੰਘ ਦਾ ਡਿਉਢੀ ਵਿੱਚ ਖੜਿਆ। ਇਹ ਗੱਡੇ ਨੂੰ ਬੜੇ ਵਧੀਆ ਤਰੀਕੇ ਨਾਲ ਪਿੱਤਲ ਨਾਲ ਜੜ ਕੇ ਇਹ ਸੰਗਤ ਸੇਵਾ ਕਰਦੀ ਗੰਢਿਆਂ ਦੀ। ਸੰਤ ਰਣਜੀਤ ਸਿੰਘ ਸਮਝਾ ਰਹੇ ਨੇ ਉਹਨਾਂ ਨੂੰ ਗੰਢੇ ਕਿਸ ਤਰੀਕੇ ਨੇ ਮਸ਼ੀਨਾਂ ਨਾਲ ਕੱਟੋ, ਮਸ਼ੀਨਾਂ ਨੂੰ ਤੇਲ ਲਾ ਕੇ ਕੱਟੋ।
ਸਾਨੂੰ ਫਿਰ
ਇਹ ਕੜੀ ਪੱਤੇ ਨੂੰ ਸਾਫ਼ ਕਰ ਰਹੀਆਂ ਸੰਗਤਾਂ, ਇਹ ਕੜੀ ਦੇ ਵਿੱਚ ਪਾਉਣਗੇ ਪੱਤੇ, ਡਾਹਣੀਆਂ ਤੋਂ ਲਾਹ ਰਹੇ ਨੇ। ਇਹ ਡਾਹਣੀਆਂ ਤੋਂ ਲਾਹ ਕੇ ਪੱਤੇ ਇਹਨਾਂ ਨੂੰ ਫਿਰ ਚੰਗੀ ਤਰੀਕੇ ਨਾਲ ਮਲ ਕੇ ਫਿਰ ਕੜੀ 'ਚ ਪਾਏ ਜਾਣਗੇ। ਇਹ ਮਾਈਆਂ ਬੀਬੀਆਂ ਗੰਢੇ ਛਿੱਲ ਰਹੀਆਂ ਨੇ ਤੜਕੇ ਵਾਸਤੇ। ਵਧੀਆ ਗੰਢੇ ਆ, ਬਹੁਤ ਸ਼ਾਨਦਾਰ ਇਹ ਸ਼ੁਰੂ ਕੀਤੇ ਨੇ। ਰਾਮ ਮੰਦਰ ਗੁਰੂ ਰਾਮ ਸਿੰਘ ਦਾ, ਰਾਮ ਮੰਦਰ ਦੀ ਸੇਵਾ ਚੱਲਦੀ ਰਹਿੰਦੀ ਹੈ, ਮਾਈਆਂ ਕਰਦੀਆਂ ਰਹਿੰਦੀਆਂ। ਇਹ ਗੜਵਾ ਪ੍ਰਦਰਸ਼ਨੀ ਦਿੰਦਾ ਏ। ਇਹ ਗੜਵਾ ਬਣਾਇਆ ਹੈ ਰਾਮ ਮੰਦਰ ਦੇ ਲਾਗੇ, ਬਹੁਤ ਸੋਹਣਾ ਗੜਵਾ, ਨਾਲ ਹੀ ਗੜਵੇ ਦੇ ਲਾਗੇ ਗੱਡਾ। ਇਹ ਗੱਡੇ ਗੱਡੇ ਦੇ ਲਾਗੇ ਗੜਵਾ ਬਣਿਆ ਏ। ਗੜਵਾ ਦੇਖ ਕੇ ਤੁਸੀਂ ਤੁਹਾਡੇ ਬਹੁਤ ਵਧੀਆ ਲੱਗਦਾ ਇਹ ਗੜਵਾ। ਇਹ ਦਰਸਾਉਂਦਾ ਗੁਰੂ ਰਾਮ ਸਿੰਘ ਦੇ ਬਹੁਤ ਬਹੁਤ ਸੋਹਣਾ ਗੜਵਾ।